ਅੱਧੀ ਰਾਤ ਨੂੰ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਬਲੈਕਆਊਟ ਵੇਲੇ ਦੇਖੋ ਕਿਵੇਂ ਸੰਗਤਾਂ ਦੀਆਂ ਗੂੰਜੀਆਂ ਉੱਚੀ ਉੱਚੀ ਆਵਾਜ਼ਾਂ, ਲਾਏ ਜੈਕਾਰੇ। ਤਾਜ਼ਾ ਵੀਡੀਓ ਆਈ ਸਾਹਮਣੇ। ਹਰ ਪਾਸੇ ਹਨੇਰਾ ਛਾ ਗਿਆ, ਲੇਕਿਨ ਸੰਗਤਾਂ ਦੇ ਵਿੱਚ ਉਤਸ਼ਾਹ ਵੱਧਦਾ ਰਿਹਾ। ਦੇਖੋ ਕਿਵੇਂ ਜੈਕਾਰਿਆਂ ਦੀਆਂ ਉੱਚੀ ਉੱਚੀ ਆਵਾਜ਼ਾਂ ਗੂੰਜਦੀਆਂ ਨੇ। ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਰਾਤ ਦੀਆਂ, ਜਿੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਵੀ ਬਲੈਕਆਊਟ ਹੁੰਦਾ ਇੱਕ ਵਿਲੱਖਣ ਤਸਵੀਰ ਸਾਹਮਣੇ ਆਉਂਦੀ ਹੈ। ਸ਼ਾਇਦ ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਜਦੋਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਬਲੈਕਆਊਟ ਕੀਤਾ ਗਿਆ, ਹਨੇਰਾ ਕੀਤਾ ਗਿਆ, ਕੁਝ ਮਿੰਟਾਂ ਦੇ ਲਈ ਇਹ ਬਲੈਕਆਊਟ ਕੀਤਾ ਗਿਆ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪਾਲਕੀ ਸਾਹਿਬ ਨੂੰ ਲੈ ਕੇ ਜਾਇਆ ਜਾਂਦਾ ਤਾਂ ਉਸ ਵੇਲੇ ਸੰਗਤ ਵੱਲੋਂ ਉੱਚੀ ਉੱਚੀ ਜੈਕਾਰੇ ਲਾਏ ਜਾਂਦੇ ਨੇ। ਪਰ ਪਰਮਾਤਮਾ ਇਸ ਧਰਤੀ ਦੇ ਉੱਤੇ ਮਿਹਰ ਕਰੇ, ਕਿਉਂਕਿ ਦਰਬਾਰ ਸਾਹਿਬ ਦੀ ਧਰਤੀ ਨੇ ਪਹਿਲਾਂ ਹੀ ਬੜਾ ਦੁੱਖ ਝੱਲਿਆ। ਤੁਹਾਨੂੰ ਦੱਸ ਦਈਏ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਲਾਈਟ ਰਹਿੰਦੀ ਹੈ ਤੇ ਬਾਹਰ ਤੁਸੀਂ ਦੇਖ ਸਕਦੇ ਹੋ ਕਿ ਚਾਰੇ ਪਾਸੇ ਘੁੱਪ ਹਨੇਰਾ ਹੋ ਚੁੱਕਿਆ। ਹਨੇਰਾ ਹੋਣ ਦੇ ਬਾਵਜੂਦ ਵੀ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਆਪਰੇਸ਼ਨ ਸਿੰਦੂਰ ਤਹਿਤ ਭਾਰਤ ਨੇ ਪਹਿਲਗਾਮ ਹਮਲੇ ਦਾ ਲੈ ਲਿਆ ਬਦਲਾ। ਪਾਕਿਸਤਾਨ ਅਤੇ ਪੀਓਕੇ ਦੇ ਸੱਤ ਸ਼ਹਿਰਾਂ 'ਚ ਨੌ ਅੱਤਵਾਦੀ ਟਿਕਾਣਿਆਂ ਨੂੰ ਬਣਾਇਆ ਗਿਆ ਨਿਸ਼ਾਨਾ, ਜਿਸ ਵਿੱਚ ਸੌ ਤੋਂ ਵੱਧ ਅੱਤਵਾਦੀ ਮਾਰੇ ਗਏ। ਇਸ ਵਿਚਾਲੇ ਗ੍ਰਹਿ ਮੰਤਰਾਲੇ ਦੇ ਆਦੇਸ਼ਾਂ ਅਨੁਸਾਰ ਦੇਸ਼ ਭਰ 'ਚ ਹਵਾਈ ਹਮਲੇ ਦੀ ਸਥਿਤੀ 'ਚ ਖੁਦ ਨੂੰ ਬਚਾਅ ਲਈ ਤਿਆਰ ਰਹਿਣ ਲਈ ਮੌਕ ਡਰਿਲ ਕੀਤੀ ਜਾ ਰਹੀ ਹੈ। AMRITSAR ਦੇ ਵਿੱਚ ਬਲੈਕਆਊਟ ਹੋਇਆ। ਸਾਇਰਨ ਵੱਜਦੇ ਹੀ AMRITSAR ਦੇ ਵਿੱਚ ਬਿਜਲੀ ਕੱਟ ਦਿੱਤੀ ਗਈ। ਇਸ ਦੌਰਾਨ police ਅਧਿਕਾਰੀ ਜਗਤਾਰ ਸਿੰਘ ਨੇ ਦੱਸਿਆ ਕਿ ਸਾਢੇ ਦਸ ਵਜੇ ਤੋਂ ਗਿਆਰਾਂ ਵਜੇ ਤੱਕ ਬਿਜਲੀ ਦਾ ਕੱਟ ਰਿਹਾ। ਦਿੱਤੇ ਗਏ ਨਿਰਦੇਸ਼ਾਂ ਅਨੁਸਾਰ ਆਮ ਲੋਕਾਂ ਨੇ ਆਪੋ ਆਪਣੇ ਘਰਾਂ ਦੀਆਂ ਲਾਈਟਾਂ ਬੰਦ ਕਰ ਦਿੱਤੀਆਂ। ਸੜਕਾਂ ਉੱਪਰ ਵੀ ਜ਼ਿਆਦਾ ਵਾਹਨ ਚਾਲਕਾਂ ਨੇ ਗੱਡੀਆਂ ਰੋਕ ਕੇ ਬਲੈਕਆਊਟ ਕਰਨ 'ਚ ਪ੍ਰਸ਼ਾਸਨ ਦਾ ਸਾਥ ਦਿੱਤਾ। ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਵੀ ਲਾਈਟਾਂ ਬੰਦ ਰੱਖੀਆਂ ਗਈਆਂ ਅਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਪ੍ਰਕਾਸ਼ ਸਥਾਨ ਤੇ ਮਰਿਆਦਾ ਅਨੁਸਾਰ ਹੀ ਲਾਈਟ ਜਗਦੀ ਰਹੀ। ਸੰਗਤਾਂ ਦੇ ਵੱਲੋਂ ਜੈਕਾਰੇ ਛੱਡੇ ਗਏ। ਚਾਰੇ ਪਾਸੇ ਹਨੇਰਾ ਛਾ ਗਿਆ, ਪਰ ਹਨੇਰੇ ਦੇ ਬਾਵਜੂਦ ਵੀ ਸੰਗਤਾਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਤੇ ਡਿਊਟੀ ਕਰ ਰਹੇ ਹੋ ਤੁਸੀਂ?
ਇਹ ਨਾਵਲਟੀ ਚੌਂਕ ਹੈ ਜੀ।
ਤੇ ਜਿਹੜਾ ਬਲੈਕ ਆਊਟ ਕੀਤਾ ਗਿਆ, ਕਿੰਨੇ ਸਮੇਂ ਲਈ ਕੀਤਾ ਗਿਆ ਜੀ ਇਹ?
ਇਹ ਅੱਧੇ ਘੰਟੇ ਵਾਸਤੇ।
ਅੱਧੇ ਘੰਟੇ ਲਈ। ਇਹ ਕਿਸ ਤਰ੍ਹਾਂ ਪ੍ਰੋਸੀਜਰ ਕੀ ਰਿਹਾ ਇਹਦਾ ਸਾਰਾ?
ਇਹਦਾ ਪ੍ਰੋਸੀਜਰ ਇਹ ਹੈ ਜੀ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਜੇ ਰਾਤ ਵੇਲੇ ਕੋਈ ਤੁਹਾਨੂੰ ਕੋਈ ਖਤਰਾ ਮਹਿਸੂਸ ਹੋਵੇ ਤਾਂ ਲਾਈਟ ਨਹੀਂ ਜਗਾਉਣੀ।
ਹੂੰ
ਜਦੋਂ ਲਾਈਟ ਨਾ ਜਗਦੀ ਹੋਏਗੀ ਸਾਡੀ ਤੇ ਅਸੀਂ ਮਹਿਸੂਸ ਨਹੀਂ ਹੋਵਾਂਗੇ ਕਿੱਥੇ ਪਏ ਕਿੱਥੇ ਨਹੀਂ ਪਏ।
ਹੂੰ ਹੂੰ ਕੀ ਲੱਗਦਾ ਕਿ ਜਦੋਂ ਜੰਗ ਵਰਗਾ ਮਾਹੌਲ ਹੁੰਦਾ, ਉਹਦੇ ਉਹਦੇ ਕਰਕੇ ਹੀ ਇਹ ਸਾਰਾ ਕੁਝ ਕੀਤਾ ਗਿਆ, ਕਿ ਜੰਗ ਦਾ ਮਾਹੌਲ ਅਗਰ ਬਣ ਜਾਂਦਾ ਹੈ ਤਾਂ ਉਸ ਕਰਕੇ ਕੀਤਾ ਗਿਆ ਜੀ ਸਾਰਾ ਕੁਝ ਇਹ?
ਵੇਖੋ ਜੀ, ਇਹ ਸ- ਅਹ ਸਾਰੇ ਦੇਸ਼ਾਂ ਵਾਸੀਆਂ ਨੂੰ ਪਤਾ ਹੀ ਆ ਕਿ ਜੰਗ ਦਾ ਮਾਹੌਲ ਤਾਂ ਬਣਿਆ ਪਿਆ ਸੀਗਾ, ਠੀਕ ਹੈ ਨਾ ਜੀ।
ਹੂੰ ਹੂੰ
ਤੇ ਅੱਗੇ ਕੀ ਕਰਨਾ ਹੈ, ਕੀ ਹੋਣਾ ਆ, ਇਹ ਤੇ ਪਰਮੇਸ਼ਰ ਜਾਣਦਾ ਜੀ, ਅਕਾਲ ਪੁਰਖ ਜਾਣਦਾ ਜੀ, ਸਭ ਕੁਝ ਉਹਦੇ ਹੱਥ ਵੱਸ ਆ।
ਤੁਹਾਨੂੰ ਕੀ ਕੀ ਗਾਈਡਲਾਈਨਸ ਦਿੱਤੀਆਂ ਗਈਆਂ ਨੇ ਲਾਈਟਾਂ ਬੰਦ ਕਰਵਾਉਣ ਵਾਸਤੇ ਜੀ?
ਦੇਖੋ ਜੀ, ਅਸੀਂ ਤਾਂ ਖੜੇ ਆ ਤੇ ਲਾਈਟਾਂ ਬੰਦ ਕਰਨ ਆਰਡਰ ਤੇ ਸਾਰੇ ਸਾਰਿਆਂ ਸਹਿਯੋਗ ਦਿੱਤਾ।
ਹੂੰ
ਵੇਖੋ, ਦੁਕਾਨਾਂ ਵਾਲਿਆਂ ਨੇ ਸਾਰਿਆਂ ਬੰਦ ਕੀਤੀਆਂ ਨੇ।
ਹੂੰ
ਜਿਹੜੇ ਵਹੀਕਲ ਆ ਰਹੇ ਨੇ ਉਹ ਕੁਝ ਕੁਝ ਬੰਦ ਕਰਕੇ ਆ ਰਹੇ ਨੇ, ਕੁਝ ਜਗਾ ਕੇ ਆ ਰਹੇ ਨੇ।
ਤੇ ਜਿਹੜੇ ਜਗਾ ਕੇ ਆ ਰਹੇ ਉਹਨਾਂ ਨੂੰ ਬੰਦ ਕਰਵਾ?
ਉਹਨਾਂ ਨੂੰ ਬੰਦ ਕਰਨ ਦੀ ਹਦਾਇਤ ਕੀਤੀ, ਆਵਾਜ਼ ਦਿੰਦੇ ਅਸੀਂ, ਵੀਰ ਜੀ ਬੰਦ ਕਰ ਦਿਓ, ਉਹ ਬੰਦ ਕਰ ਦਿੰਦੇ ਨੇ।
ਹੂੰ ਲੇਕਿਨ ਜਗਤਾਰ ਜੀ, ਇੱਕ ਠੇਕਾ ਖੁੱਲਾ ਦਾ ਸੀਗਾ ਪਰਲੇ ਬੰਨੇ ਉਹ ਸੀਗਾ, ਕਿ ਲੱਗਦਾ ਨਹੀਂ ਇਹਨਾਂ ਲੋਕਾਂ ਨੂੰ ਵੀ ਕੋਆਪਰੇਟ ਕਰਨਾ ਚਾਹੀਦਾ ਕਿਸੇ ਜਗ੍ਹਾ ਤੇ?
ਵੇਖੋ ਜੀ, ਆਪਣੇ ਦੇਸ਼ ਦੇ ਸਾਰੇ ਵਾਸੀ ਸਿਆਣੇ ਹੀ ਨੇ, ਸਾਰਿਆਂ ਨੂੰ ਦੇਸ਼ ਦਾ ਸਾਥ ਦੇਣਾ ਚਾਹੀਦਾ।
ਹੂੰ ਹੂੰ
ਹੁਣ ਇੱਕ ਬੰਦਾ ਨਹੀਂ ਇਕੱਲਾ ਕਰ ਸਕਦਾ ਕੰਟਰੋਲ, ਸਾਰੇ ਤੁਸੀਂ ਮੇਰਾ ਸਹਿਯੋਗ ਦਿਓਗੇ, ਮੈਂ ਤੁਹਾਡਾ ਸਹਿਯੋਗ ਦਿਆਂਗਾ, ਫੇਰ ਹੀ ਦੇਸ਼ ਨੂੰ ਅੱਗੇ ਲੈ ਕੇ ਚੱਲਾਂਗੇ ਆਪਾਂ।
ਹੂੰ ਠੀਕ ਹੈ।